ਤਲੁ ਗੁਰ ਸੇਵੀਐ ਐਨ ਇਸ ਸਹਜ ਸੋਭਾਏ ਦਰਸਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੇ ਸਿਫਤੁ ਖਸਮਦੀ ਨੂਰ ਅਰ ਸੋਹ ਕੁਰ ਸੋਹ ਝੱਟੀਐ ਤਉ ਦਢਠੇ ਸਚ ਪਤਿ ਸਾ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸਚ ਪਤ ਸਾਹੋ ਸਿਰ ਸਾਹੰਦ ਜੇ ਸਪਾਸ ਬੈਠਿਆ ਸੋਈ ਐ ਸਭਨੋਂ ਦਵੈ ਸੋ ਸਜਣ ਸਚ ਪਤ ਸਾਹੋ ਸਿਰਸ਼ੋੰਦਸ਼ੋ ਜਿਸ ਪਾਸ ਬਹਿਠਿਆ ਸੋਹੀਐ ਸਭਨੋ ਦਵੇ ਸਤਨਾਮ ਸ਼੍ਰੀ ਬਿਲਾਵਲ ਮਹੱਲਾ ਚੌਥਾ ਹਰ ਹਰ ਨਾਮ ਸੀਤਲ ਜਲ ਧਿਆਵੋ ਹਰ ਚੰਦਨ ਵਾਸ ਸੁਗੰਧ ਗੰਧਈਆ ਸਤ ਸੰਗਤ ਪਰਮ ਪਦ ਪਾਇਆ ਮਹਰੜ ਭਲਾਸ ਸੰਗ ਹਰ ਬੋਹੀਆ ਹਰ ਹਰ ਨਾਮ ਸੀਤਲ ਜਲ ਧਿਆਵੋ ਹਰ ਚੰਦਨ ਵਾਸ ਸੁਗੰਧ ਗੰਧਈਆ ਮੇਲ ਸਤ ਸੰਗਤ ਪਰਮ ਪਦ ਪਾਇਆ ਮਹਿਰੜ ਪਲਾਸ ਸੰਗ ਹਰ ਬੋਹੀਆ ਜਪ ਜਗੰਨਾਥ ਜਗਦੀ ਸਗੋ ਸਈਆ ਸਰਣ ਪਰੇ ਸਈ ਜਾਣਿ ਉਵਰੇ ਜਿਉ ਪ੍ਰਹਿਲਾਦ ਉਦਾਰ ਸਮਈਆ ਰਹਿ ਮਹ ਚੰਦਨ ਊਤਮ ਚੰਦਨ ਨਿਕਟ ਸਭ ਚੰਦਨ ਹੋਈਆ ਸਾਕਤ ਕੂੜ ਓ ਬਸੋ ਕਹੂਐ ਮਨ ਅਬ ਮਨ ਵਿਛੜ ਦੂਰ ਗਈਆ ਹਰ ਗਤ ਮਿਤ ਕਰਤਾ ਆਪੇ ਜਾਣ ਸਭ ਵਿਦ ਹਰ ਹਰ ਆਪ ਬਨਈਆ جس ست گور پیٹ سو کنچن ہو سو مٹنا مٹائیا رتن پدارتھ گر مت پاو ਸાગਰ ਭਗਤ ਪੰਡਾਰ ਖੁਲਈਆ گور ਚਰਣੀ ਇਕ ਸਰਦਾ ਉਪਜੀ ਮੈਂ ਹਰ ਗੁਣ ਕਹਤ ਤ੍ਰਿਪਤ ਨਾ ਭਈਆ ਪਰਮ ਬੈਰਾਗ ਨਿਤ ਨਿਤ ਹਰ ਧਿਆਏ ਮੈਂ ਹਰ ਗੁਣ ਕਹਤੇ ਪਾਵਨੀ ਕਹੀਆ ਖਿਨਖਿਨ ਪਲਕਾਹੀਐ ਹਰ ਪਰਨ ਪਾਵ ਪਰ ਪਰਈਆ ਸਾਸਤ ਬੇਦ ਪੁਰਾਣ ਪੁਕਾਰਹਿ ਧਰਮ ਕਰਹੁ ਖਟ ਕਰਮ ਧਰੜਈਆ ਮਨ ਮੁਖ 파ਖੰਡ ਪਰਮ ਵਿਗੂਤੇ ਲੋ ਬਲਹਰ ਨਾਵ ਪਾਰ ਬੜਈਆ ਜਪੋ ਨਾਮੇ ਗਤ ਪਾਵੋ ਸਿਮਰਤ ਸਾਸਤਰ ਨਾਮ ਦਰੜਈਆ ਹੋਮੈ ਜਾਏ ਤਾ ਨਿਰਮਲ ਹੋਵੈ ਪਰਚੈ ਪਰਮ ਪਦ ਪਈਆ ਇਹੋ ਜਗ ਵਰਨ ਰੂਪ ਸਭ ਤੇਰਾ ਜਿਤ ਲਾਵਹਿ ਸੇ ਕਰਮ ਕਮਈਆ ਨਾਨਕ ਜੰਤਵ ਜਾਏ ਵਜਹਿ ਜਿਤ ਭਾਵਤ ਤਿਤਰਾਹ ਚਲਈਆ ਇਹੋ ਜਗ ਵਰਨ ਰੂਪ ਸਭ ਤੇਰਾ ਜਿਤ ਲਾਵਹਿ ਸੇ ਕਰਮ ਕਮਾਈਆ ਨਾਨਕ ਜੰਤ ਵਜਾਏ ਵਾਜਹਿ ਜਿਤ ਭਾਵੈ ਤਿਤ ਰਾਹੇ ਚਲਈਆ ਵਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਲਾਵਲ ਮਹੱਲਾ ਚੌਥਾ ਹਰ ਹਰ ਨਾਮ ਸੀਤਲ ਜਲ ਧਿਆਵੋ ਫਰ ਚੰਦਨ ਵਾਸ ਸੁਗੰਧ ਗੰਧਈਆ ਮਿਲ ਸਤ ਸੰਗਤ ਪਰਮ ਪਦ ਪਾਇਆ ਮੈਂ ਹਿਰਦਿ ਪਲਾਸ ਸੰਗ ਹਰ ਬੋਹੀਆ